ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅੱਜ ਅਸੀਂ ਆਪਣੇ ਜੰਡਿਆਲਾ ਗੁਰੂ ਦੇ ਨਜ਼ਦੀਕੀ ਪਿੰਡ ਭੰਗਵਾਂ ਵਿਖੇ ਆਏ ਹਾਂ, ਜਿੱਥੇ ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦਾ ਜੋ ਪ੍ਰਕਾਸ਼ ਦਿਹਾੜਾ ਅੱਜ ਸਮੂਹ ਇੱਥੋਂ ਦੀ ਜੋ ਸਾਧ ਸੰਗਤ ਵੱਲੋਂ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਬਾਬਾ ਜਵੰਤ ਸਿੰਘ ਜੀ ਦਾ ਇਹ ਜੋ ਹੈ ਜਨਮ ਸਥਾਨ ਹੈ, ਜੋ ਗਹਿਰੀ ਮੰਡੀ ਦੇ ਲਾਗੇ ਪਿੰਡ ਭੰਗਵਾਂ ਹੈ, ਤੇ ਇਸ ਤੋਂ ਇਲਾਵਾ ਜਿੱਥੇ ਬਾਬਾ ਜੀ ਨੇ ਭਜਨ ਬੰਦਗੀ ਕੀਤੀ, ਉਹ ਤੋਂ ਏਅਰਪੋਟ ਰਾਜਾ ਸਾਂਸੀ ਵਿਖੇ ਵੀ ਉਹਨਾਂ ਦਾ ਇੱਕ ਗੁਰਦੁਆਰਾ ਸੁਸ਼ੋਭਿਤ ਹੈ। ਸੋ ਅੱਜ ਅਸੀਂ ਇਸ ਮੇਲੇ ਦੀ ਕਵਰੇਜ ਕਰਨ ਆਏ ਹਾਂ ਤੇ ਵੱਖ-ਵੱਖ ਤਰ੍ਹਾਂ ਦੇ ਜੋ ਸੰਗਤਾਂ ਵੱਲੋਂ ਲੰਗਰ ਲਗਾਏ ਗਏ ਨੇ। ਭਾਵੇਂ ਕਿ ਗਰਮੀ ਬਹੁਤ ਜ਼ਿਆਦਾ ਹੈ, ਪਰ ਸੰਗਤਾਂ ਫਿਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਜੋ ਬਾਬਾ ਜੀ ਨੂੰ ਪਿਆਰ ਕਰਦੀਆਂ ਨੇ। ਸੋ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਨੇ। ਸੋ ਇਸੇ ਤਰ੍ਹਾਂ ਹੀ ਇਸ ਮੌਜੂਦ ਮੌਕੇ ਜੋ ਇੱਕ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ, ਜੋ ਕਿ ਸਾਨੂੰ ਅਜੋਕੇ ਸਮੇਂ ਵਿੱਚ ਬੂਟਿਆਂ ਦੀ ਆਪਣੇ ਵਾਤਾਵਰਨ ਨੂੰ ਜੋ ਬਚਾਉਣ ਦੀ ਬੜੀ ਲੋੜ ਹੈ। ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਾਂ ਤੇ ਮੈਂ ਸਮਝਦਾ ਕਿ ਜੋ ਲੰਗਰਾਂ ਦੇ ਵਿੱਚ ਐਸੇ ਉਪਰਾਲੇ ਕਰਨੇ ਇੱਕ ਲਾਜ਼ਮੀ ਤੇ ਜ਼ਰੂਰੀ ਹੈ, ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿੱਥੇ ਅਸੀਂ ਹੋਰ ਤਰ੍ਹਾਂ ਕਈ ਤਰ੍ਹਾਂ ਦੇ ਲੰਗਰ ਲਗਾ ਰਹੇ ਹਾਂ, ਤੇ ਸਾਨੂੰ ਨਾਲ ਦੇ ਨਾਲ ਦਰਖਤਾਂ ਦੇ ਲੰਗਰ ਵੀ ਲਗਾਉਣੇ ਚਾਹੀਦੇ ਨੇ। ਇਹ ਲੰਗਰ ਕਿਹਨਾਂ ਵੱਲੋਂ ਲਗਾਇਆ ਗਿਆ ਹੈ, ਆਪਾਂ ਗੱਲਬਾਤ ਕਰਦੇ ਹਾਂ ਤੇ ਕਿੰਨੇ ਇਹਨਾਂ ਨੇ ਹੁਣ ਤੱਕ ਇੱਥੇ ਦਰਖਤ ਲਗਾ ਚੁੱਕੇ ਨੇ। ਸੋ ਸਾਡੇ ਨਾਲ ਵੀਰ ਹੈ, ਨੌਜਵਾਨ ਵੀਰ, ਤੇ ਪਿੰਡ ਤਾਰਾਗੜ੍ਹ ਤੋਂ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀਰ ਜੀ, ਤੁਸੀਂ ਅੱਜ ਜੋ ਬੂਟਿਆਂ ਦਾ ਲੰਗਰ ਲਗਾਇਆ ਵਾ, ਦੇਖ ਕੇ ਮਨ ਬਹੁਤ ਖੁਸ਼ ਆ ਕਿ ਇਹ ਚੀਜ਼ ਦੀ ਆਪਾਂ ਨੂੰ ਬਹੁਤ ਹੁਣ ਲੋੜ ਹੈ, ਖਾਸ ਕਰਕੇ ਸਾਡੇ ਪੰਜਾਬ ਨੂੰ, ਜਿੱਥੇ ਅੱਜ ਕੱਲ੍ਹ ਬੂਟਿਆਂ ਦੇ ਲੰਗਰਾਂ ਦੀ ਲੋੜ ਹੈ, ਦਸਤਾਰਾਂ ਦੇ ਲੰਗਰਾਂ ਦੀ ਲੋੜ ਹੈ, ਨੌਜਵਾਨ ਜੋ ਗਲਤ ਰਾਹ ਪੈ ਰਹੇ ਨੇ, ਤੇ ਹੋਰ ਦਵਾਈਆਂ ਦੇ ਲੰਗਰਾਂ ਦੀ ਲੋੜ ਹੈ। ਤੁਸੀਂ ਵੀ ਅੱਜ ਇਹ ਉਪਰਾਲਾ ਕੀਤਾ ਵਾ ਕਿ ਇੱਥੇ ਵਾਤਾਵਰਨ ਨੂੰ ਜੋ ਖੁਸ਼ਹਾਲ ਬਣਾਉਣ ਲਈ ਅੱਜ ਲੰਗਰ ਲਗਾਇਆ ਹੈ। ਸੋ ਦੱਸੋ ਜੀ, ਤੁਹਾਡੀ ਕਿਹੜੀ ਇਹ ਸੰਸਥਾ, ਕਿਹਨਾਂ ਵੱਲੋਂ ਲੰਗਰ ਲਗਾਉਂਦੇ ਤੁਸੀਂ ਇਹ?
ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਪਿੰਡ ਤਾਰਾਗੜ੍ਹ ਤੋਂ ਵਾਤਾਵਰਨ ਕਮੇਟੀ, ਵਾਤਾਵਰਨ ਬਚਾਓ ਕਮੇਟੀ ਵੱਲੋਂ ਪਿੰਡ ਤਾਰਾਗੜ੍ਹ ਵੱਲੋਂ ਇਹ ਜੋ ਲੰਗਰ ਆ ਲਗਾਇਆ ਆ। ਅਸੀਂ ਪਿਛਲੇ ਮਹੀਨੇ ਦੇ ਲੱਗੇ ਹਾਂ ਤੇ ਹੁਣ ਤੱਕ ਅਸੀਂ 1000 ਤੋਂ ਪਲੱਸ ਜਿਹੜੇ ਰੁੱਖ ਆ ਉਹ ਲਾ ਚੁੱਕੇ ਹਾਂ। ਇਹਦੇ ਤੋਂ ਪਹਿਲਾਂ ਅਸੀਂ ਬਾਬਾ ਫਰੀਦ ਸਾਹਿਬ ਪਿੰਡ ਤਿੰਮੋਵਾਲ 400 ਰੁੱਖ ਵੰਡ ਚੁੱਕੇ ਹਾਂ ਤੇ ਇਹ ਜਿਹੜੇ ਉਪਰਾਲੇ ਆ ਅਸੀਂ ਲਗਾਤਾਰ ਕਰ ਰਹੇ ਹਾਂ। ਜਿਸ ਤਰ੍ਹਾਂ ਅੱਜ ਟੈਂਪਰੇਚਰ ਪੰਜਾਬ ਦੀ ਧਰਤੀ ਦੇ ਉੱਤੇ ਵੱਧ ਰਿਹਾ ਹੈ, ਸਾਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਜਿੱਥੇ ਅੱਜ ਅਸੀਂ ਅਦਰ ਲੰਗਰ ਲਾ ਰਹੇ ਹਾਂ, ਸਾਨੂੰ ਕਿਤਾਬਾਂ ਦੇ ਲੰਗਰਾਂ ਦੀ ਲੋੜ ਹੈ, ਦਸਤਾਰਾਂ ਦੇ ਲੰਗਰਾਂ ਦੀ ਲੋੜ ਹੈ। ਅਸੀਂ ਅੱਜ ਇੱਥੇ ਤਕਰੀਬਨ 2000 ਦੇ ਕਰੀਬ ਬੂਟੇ ਲੈ ਕੇ ਆਏ ਨੇ। ਉਹਦੇ ਵਿੱਚ ਫਲਦਾਰ ਬੂਟੇ ਆ ਤੇ ਉਹਦੇ ਵਿੱਚ ਛਾਂਦਾਰ ਬੂਟੇ ਆ। ਜਿਹੜੇ ਫਲਦਾਰ ਬੂਟੇ ਆ ਉਹ ਬਿਲਕੁਲ ਮੈਡੀਸਨ ਲਈ ਵੀ ਅਸੀਂ ਵਰਤ ਸਕਦੇ ਹਾਂ, ਜਿੱਦਾਂ ਸੁਹੰਜਣਾ ਹੋ ਗਿਆ, ਅਰਜਨ ਹੋ ਗਿਆ ਤੇ ਹੋਰ ਜਿਹੜੇ ਬੂਟੇ ਆ, ਨਿੰਮ ਹੋ ਗਈ, ਅੰਜੀਰ ਹੋ ਗਈ, ਬਹੁਤ ਸਾਰੇ ਬੂਟੇ ਜਿਹੜੇ ਆ ਉਹ ਫਲਦਾਰ ਵੀ ਆ ਤੇ ਛਾਂਦਾਰ ਬੂਟੇ ਵੀ ਆ। ਤੇ ਸੰਗਤਾਂ ਦਾ ਬਹੁਤ ਸਾਰਾ ਸਹਿਯੋਗ ਮਿਲਿਆ ਸਾਨੂੰ ਇਹ ਵਾਲਾ ਕਾਰਜ ਕਰਨ ਦੇ ਲਈ। ਬਹੁਤ ਸਾਰਾ ਸਹਿਯੋਗ ਸਾਡੇ ਪਿੰਡ ਵੱਲੋਂ, NRI ਭਰਾਵਾਂ ਦਾ ਸਹਿਯੋਗ ਮਿਲਿਆ ਆ ਤੇ ਇਹ ਜਿਹੜੇ ਉਪਰਾਲੇ ਆ ਅਸੀਂ ਲਗਾਤਾਰ ਜਾਰੀ ਰੱਖਾਂਗੇ, ਰੁਕਣ ਨਹੀਂ ਦੇਵਾਂਗੇ। ਪੰਜਾਬ ਦੀ ਧਰਤੀ ਦੇ ਉੱਤੇ ਜੋ ਸਾਨੂੰ ਮਹਿਸੂਸ ਹੋਊਗੀ ਲੋੜ ਵੀ ਹਾਂ ਆਹ ਕਾਰਜ ਕਰਨ ਵਾਲੇ, ਅਸੀਂ ਕਾਰਜ ਕਰਾਂਗੇ।
ਤੇ ਕਿੰਨੇ ਕੁ ਤੁਸੀਂ ਪਿੰਡ ਦੇ ਵਿੱਚ ਅਜੇ ਤੱਕ ਬੂਟੇ ਜਿਹੜੇ ਪਲੇ ਵੀ ਆ ਜਿਹੜੇ ਤੁਸੀਂ ਲਗਾਏ, ਕਿਸ ਤਰ੍ਹਾਂ ਉਹਨਾਂ ਦੀ ਰਿਪੋਰਟ ਹੈ?
ਅਸੀਂ ਹਰ ਰੋਜ਼ ਜਿਹੜਾ ਵਾ ਨੌਜਵਾਨ, ਅਸੀਂ 30 ਤੋਂ 35 ਨੌਜਵਾਨ ਆ ਜਿਹੜੇ ਪਿੰਡ ਦੇ ਵਿੱਚ ਰੋਜ਼ ਸਵੇਰੇ ਤੇ ਸ਼ਾਮ ਨੂੰ 2 ਘੰਟੇ ਲਾਉਂਦੇ ਆ, ਬੂਟਿਆਂ ਦੀ ਦੇਖਭਾਲ ਕਰਦੇ ਆ, ਪਾਣੀ ਸਮੇਂ ਸਿਰ ਦਿੱਤਾ ਜਾਂਦਾ ਵਾ। ਵੱਡਾ ਟੈਂਕਰ ਬਣਿਆ ਵਾ ਪਿੰਡ ਦੀ ਲੰਗਰ ਕਮੇਟੀ ਵੱਲੋਂ, ਉਹ ਵਰਤਿਆ ਜਾਂਦਾ, ਉਹਦੇ ਨਾਲ ਪਾਣੀ ਲਾਇਆ ਜਾਂਦਾ ਆ ਤੇ 1000 ਤੋਂ ਪਲੱਸ ਜਿਹੜੇ ਬੂਟੇ ਆ ਉਹ ਲੱਗੇ ਆ, ਉਹਦੇ ਵਿੱਚ 300-400 ਜਿਹੜਾ ਫਲਦਾਰ ਵੀ ਲੱਗਾ ਆ।
ਅੱਛਾ ਵੀਰ ਜੀ, ਜਿਸ ਤਰ੍ਹਾਂ ਬੂਟੇ ਲਗਾ ਰਹੇ ਨੇ ਜੋ ਬੂਟਾ ਪ੍ਰੇਮੀ, ਜੋ ਵਾਤਾਵਰਨ ਪ੍ਰੇਮੀ ਆ, ਜਿਨ੍ਹਾਂ ਦੇ ਮਨ ਵਿੱਚ ਇੱਕ ਹੈਗਾ ਕਿ ਆਉਣ ਵਾਲੇ ਸਮੇਂ ਸਾਨੂੰ ਬੜੀ ਜ਼ਰੂਰਤ ਹੈ, ਪਰ ਕੁਝ ਲੋਕ ਇਹੋ ਜਿਹੇ ਵੀ ਆ ਜਿਸ ਤਰ੍ਹਾਂ ਅੱਗ ਲੱਗ ਜਾਂਦੀ ਹੈ ਨਾੜ ਨੂੰ ਜਾਂ ਖੇਤਾਂ ਵਿੱਚ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਥੋੜ੍ਹੇ ਬਹੁਤੀ ਜਗ੍ਹਾ ਜਿਸ ਤਰ੍ਹਾਂ ਛੱਡਦੇ ਨੇ ਜਾਂ ਕੋਈ ਸਰਕਾਰ ਕੀ ਕਰਨਾ ਚਾਹੀਦਾ ਉਹਨਾਂ ਨੇ?
ਦੇਖੋ, ਇਹਦੇ ਤੇ ਸਰਕਾਰ ਨੂੰ ਵੀ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਹੈ, ਚਾਹੇ ਉਹ ਮੁਆਵਜ਼ਾ ਹੋਵੇ ਤੇ ਕਿਸਾਨ ਭਰਾਵਾਂ ਨੂੰ ਵੀ ਉਹਨਾਂ ਦੇ ਨਾਲ ਜਿਹੜਾ ਪੂਰੀ ਤਰ੍ਹਾਂ ਕੋਆਪਰੇਟ ਕਰਨਾ ਚਾਹੀਦਾ ਵਾ, ਚਾਹੇ ਉਹ ਕੋਈ ਵੀ ਸੰਸਥਾ ਹੋਵੇ, ਕੋਆਪਰੇਟ ਕਰਨਾ ਚਾਹੀਦਾ ਵਾ। ਜਿਸ ਤਰ੍ਹਾਂ ਬੂਟੇ ਅੱਜ ਸਾੜੇ ਗਏ ਆ ਜਾਂ ਸਾੜੇ ਜਾਣਗੇ, ਉਹਨਾਂ ਨੂੰ ਉਨੀ ਕੁ ਜ਼ਮੀਨ ਜਿਹੜੀ ਆ ਉੱਥੋਂ ਪਹਿਲਾਂ ਵਾਹ ਲੈਣੀ ਚਾਹੀਦੀ ਆ ਜਾਂ ਛੱਡ ਦੇਣੀ ਚਾਹੀਦੀ ਆ। ਕੋਈ ਨਾ ਕੋਈ ਇਹਨਾਂ ਨੂੰ ਢੰਗ ਤਰੀਕਾ ਅਪਣਾਉਣਾ ਚਾਹੀਦਾ ਵਾ। ਵੇਖੋ, ਇਹ ਲੰਗਰ ਕੱਲਾ ਬੂਟਿਆਂ ਦਾ ਨਹੀਂ, ਇਹ ਸਮਝੋ ਕਿ ਇਹ ਲੰਗਰ ਜਿਹੜਾ ਆਕਸੀਜਨ ਦਾ ਲੰਗਰ ਲੱਗਾ ਆ। ਸਾਨੂੰ ਸਾਰਿਆਂ ਨੂੰ ਜੀਣ ਲਈ ਆਕਸੀਜਨ ਦੀ ਲੋੜ ਆ। ਅਸੀਂ ਕਾਰਬਨ ਡਾਈਆਕਸਾਈਡ ਛੱਡਦੇ ਆ ਤੇ ਆਕਸੀਜਨ ਲੈਂਦੇ, ਸਾਨੂੰ ਸਾਰਿਆਂ ਨੂੰ ਲੋੜ ਆ।
ਸੋ ਇਹ ਸਨ ਜੀ ਤਾਰਾਗੜ੍ਹ ਤੋਂ ਜੋ ਨੌਜਵਾਨ, ਇਹਨਾਂ ਦੀ ਸਾਰੀ ਕਮੇਟੀ, ਇੱਕ ਬੜਾ ਵੱਡਾ ਉਪਰਾਲਾ ਹੈ ਇਹਨਾਂ ਦਾ ਵਾਤਾਵਰਨ ਨੂੰ ਬਚਾਉਣ ਲਈ। ਤੇ ਅਸੀਂ ਅਰਦਾਸ ਕਰਦੇ ਹਾਂ ਆਪਣੇ ਚੈਨਲ ਰਾਹੀਂ ਕਿ ਵਾਹਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਜੋ ਇਹਨਾਂ ਨੇ ਉਪਰਾਲਾ ਆਰੰਭਿਆ ਵਾ ਇਹ ਚੜ੍ਹਦੀ ਕਲਾ ਵਿੱਚ ਰਹੇ। ਤੇ ਹੋਰ ਵੀ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਅੱਜ ਦੇ ਦਿਨ ਬਾਬਾ ਜੀ ਦੇ ਮੇਲੇ ਤੋਂ ਕਿ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ, ਵਾਤਾਵਰਨ ਬਚਾਈਏ ਤੇ ਜਿਸ ਤਰ੍ਹਾਂ ਸਾਡੇ ਨੌਜਵਾਨ ਅੱਜ ਕੱਲ੍ਹ ਚਿੱਟੇ ਦੀ ਦਲਦਲ ਵਿੱਚ ਧੱਸ ਰਹੇ ਨੇ, ਉਹਨਾਂ ਨੂੰ ਬਚਾਉਣ ਦੇ ਉਪਰਾਲੇ ਕਰੀਏ, ਕਿਉਂਕਿ ਸਰਕਾਰਾਂ ਫੇਲ ਹੋ ਚੁੱਕੀਆਂ ਨੇ, ਸਾਨੂੰ ਆਪ ਹੀ ਇਹ ਕਦਮ ਪੁੱਟਣੇ ਪੈਣੇ ਆ। ਸੋ ਵੀਰਾਂ ਦਾ ਬਹੁਤ ਹੀ ਵਧੀਆ ਉਪਰਾਲਾ ਜੋ ਤੁਹਾਡੇ ਤੱਕ ਅਸੀਂ ਪਹੁੰਚਾਉਣ ਦਾ ਯਤਨ ਕੀਤਾ ਹੈ ਤੇ ਆਸ ਕਰਦੇ ਹਾਂ ਤੁਸੀਂ ਐਸੇ ਉਪਰਾਲਿਆਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਜਿੱਥੇ ਹੋਰ ਆਪਾਂ ਸੋਸ਼ਲ ਮੀਡੀਆ ਤੇ ਬੜਾ ਗੰਦਮੰਦ ਜੋ ਸ਼ੇਅਰ ਕਰਦੇ ਹਾਂ, ਪਰ ਐਸੀਆਂ ਜੋ ਚੰਗੇ ਉਪਰਾਲੇ ਨੇ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਮੇਰੀ ਇਹੋ ਬੇਨਤੀ ਆ। ਤੇ ਗਰਮੀ ਵੀ ਬਹੁਤ ਜ਼ਿਆਦਾ, ਪਰ ਫਿਰ ਵੀ ਇਹਨਾਂ ਵੀਰਾਂ ਦਾ ਬਹੁਤ ਉਤਸ਼ਾਹ ਵੇਖਿਆ ਮੈਂ ਤੇ ਸੰਗਤ ਦਾ ਵੀ ਬੜਾ ਉਤਸ਼ਾਹ ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਵੀਡੀਓ ਦੇਖੀ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।